4 ਹਫ਼ਤੇਾਂ 'ਚ ਇਹ ਗਾਰੰਟੀ ਦੰਦੇ ਸੀ 10 ਦਿਨਾਂ 'ਚ ਤੇ ਫਿਰ 7 ਸਾਲ 'ਚ ਕਿੰਨੇ ਕ ਨਸ਼ੇ ਖਤਮ ਹੋ ਗਏ ਤੁਸੀਂ ਦੱਸੋ ਸਿਖਰਾਂ ਤਾਈਂ ਪਹੁੰਚੇ ਨੇ ਕਿ ਨਹੀਂ ਇਹ ਸਰਕਾਰ ਨੂੰ ਕੋਈ ਪਰਵਾਹ ਨਹੀਂ ਪੰਜਾਬ ਦੇ ਪੁੱਤ ਮਰਵਾ ਕੇ ਪੈਸੇ ਕਮਾ ਰਹੇ ਇਹ ਬਦਲਾਅ ਲਈ ਆਪਾਂ ਵੋਟਾਂ ਪਾਈਆਂ ਸੀ ਗਿਆ ਕਿਹੜਾ ਬਦਲਾਅ ਆਇਆ ਲੁੱਟਾ ਖੋਵਾ ਚੋਰੀਆ ਡਕੈਤੀਆ ਡਕੈਤੀਆ ਕਤਲ ਇਹ ਬਦਲਾਅ ਮੰਗੇ ਸੀ ਆਪਾਂ ਸਾਡੇ ਵਿੱਚ ਆ ਕੇ ਸਾਡੀ ਸਾਰ ਲਿੱਤੇ ਸੋ ਝੂਠੇ ਪੰਜੇ ਤੇ ਹੁਣ ਇਕੱਠੇ ਹੋ ਗਏ ਨੇ ਝੂਠੇ ਪੰਜੇ ਤੇ ਝੂਠਾ ਛਾੜੂ ਸਾਰੇ ਦੇਸ਼ ਦੇ ਦੋਨਾਂ ਨੇ ਭਾਈਵਾਲੀ ਕਰਕੇ ਸਾਂਝੀ ਪਾਰਟੀ ਬਣਾ ਲਈ ਤੀ ਸਾਂਝੇ ਚੋਣਾ ਲੜ ਰਹੇ ਨੇ ਹਰਿਆਣਾ ਤੇ ਰਾਜਸਥਾਨ ਚੰਡੀਗੜ੍ਹ ਤੱਕ ਇਕੱਠੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਅਜੇ ਝੂਠਵਾਲਾਂ ਤੋਂ ਬਾਸ ਨਹੀਂ ਆਂਦੇ ਕਹਿੰਦੇ ਪੰਜਾਬ 'ਚ ਅਸੀਂ ਵੱਖਾਂ ਵੱਖ ਕੋਈ ਨਹੀਂ ਹੈਗੇ ਦੋਨੋਂ ਝੂਠੇ ਇਕੱਠੇ ਨੇ ਤੇ ਪਾਵੇਂ ਪਾਵੇਂ ਪੰਜੇ ਨੂੰ ਪਾਵੇਂ ਪਾਵੇਂ ਛਾੜੂ ਨੂੰ ਇਹ ਕੋਈ ਝੂਠੇ ਘਾਤੇ ਚ ਜਾਣਾ ਸੋ ਇਹਨਾਂ ਤੋਂ ਬਚ ਜਾਈਏ ਸੇਰ ਝੂਠਾ ਚਾੜੂ ਆਇਆ ਪੰਜੇ ਤੋਂ ਬਾਅਦ ਕਹਿੰਦਾ ਸੀ ਐਨਾ ਰੰਗਲਾ ਪੰਜਾਬ ਹੋਊਗਾ ਕਿ ਇੱਥੇ ਤਾਂ ਕੋਈ ਧਰਨਾ ਹੀ ਨਹੀਂ ਲੱਗੂਗਾ ਕਿਉਂਕਿ ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰਦਾਂਗਾ ਇੰਨੀ ਨੌਕਰੀਆਂ ਹੋਣਗੀਆਂ ਕਿ ਬਾਹਰੋਂ ਆ ਕੇ ਬੱਚੇ ਥੇ ਕੰਮ ਕਰਨਗੇ ਕਿਸਾਨਾਂ ਨੂੰ ਵੀ ਆਸਾ ਲਾਤਾ ਬੀਬੀਆਂ ਨੂੰ ਵੀ ਕਹਿੰਦਾ ਹਜ਼ਾਰ-ਹਜ਼ਾਰ ਰੁਪਏ ਹਰ ਮਹੀਨੇ ਡਿੱਗਣਗੇ ਤੇ ਹੁਣ 26 ਮਹੀਨਾ ਤੋਂ ਖਾਤੇ ਖੋਲ ਕੇ ਤੁਸੀਂ ਬੈਠੇ ਹੋ 26000 ਤੱਕ ਦੀ ਦਵਾਨੀ ਨਾ ਆਈ ਨਾ ਆਣੀ ਹੈਗੀ ਤੇ ਕਿਹੜੇ ਕੱਚੇ ਮੁਲਾਜ਼ਮ ਤਾਂ ਕੋਈ ਆਪਣਾ ਹੱਕ ਮੰਗਦਾ ਡਾਂਗਾ ਨਾਲ ਗੁੱਟ ਖਾਂਦੇ ਨੇ ਤੇ ਫਿਰ ਹਰ ਵਰਗ ਦਾ ਤੰਤੇ ਜੇ ਬੈਠਿਆ ਹੋਇਆ ਸੋ ਆ ਛੋਟੀਆਂ ਸਰਕਾਰਾਂ ਜਿਹੜਾ ਕਹਿੰਦਾ ਕਿ ਸਾਨੂੰ ਕੋਈ ਮਕਾਨ ਨਹੀਂ ਚਾਹੀਦਾ ਵੀਆਈਪੀ ਕਲਚਰ ਖਤਮ ਕਰਾਂਗੇ ਨਾ ਕੋਈ ਪੁਲਸ ਹੋਊਗੀ ਨਾ ਕੋਈ ਮਕਾਨ ਹੋਊਗੀ ਨਾ ਕੋਈ ਗੱਡੀ ਹੋਊਗਾ ਆਮ ਬੰਦੇ ਤੁਹਾਡੇ ਵਰਗੇ ਤੁਹਾਡੇ ਵਿੱਚ ਰਹਿਣਗੇ ਹੁਣ ਆਮ ਮੁੱਖ ਮੰਤਰੀ ਤੁਹਾਡੇ ਕੋਲ ਕਿੰਨੀ ਕਵਾਰੀ ਆਇਆ ਹੈਗਾ 25 ਸਾਲਾਂ ਜੇ ਨਜ਼ਰ ਆਇਆ ਲੋਕਾਂ ਵਿੱਚ ਇਹ ਨਾਲੋਂ ਜ਼ਿਆਦਾ ਆਮ ਤਾਂ ਸਾਡੇ ਤਕੜੀ ਵਾਲੇ ਬਾਦਲ ਸਾਹਿਬ ਹੀ ਸੀਗੇ ਜਿਹੜੇ ਸੰਗਤਾਂ ਤੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਜਾਂਦੇ ਸੀ ਤੇ ਸੰਗਤ ਦੇ ਵਿੱਚ ਕੋਈ ਜਾਊਗਾ ਤਾਂ ਹੀ ਤਾਂ ਪਤਾ ਲੱਗੂਗਾ ਤੁਹਾਡੀ ਤਕਲੀਫਾਂ ਕੀ ਹੈਗੀਆਂ ਉਹਨਾਂ ਤੋਂ ਸਾਡੇ ਵਰਗੇ ਵੀ ਸਿੱਖ ਗਏ ਜਦ ਸਰਕਾਰ ਸੀਗੀ ਪ੍ਰਸ਼ਾਸਨ ਲੈ ਕੇ ਤੁਹਾਡੇ ਵਿੱਚ ਆ ਕੇ ਬੈਠਿਆ ਕਰਦੀ ਸੀ ਫਿਰ ਭਾਵੇਂ ਤੁਸੀਂ ਕਹੋ ਵੀ ਸਾਡੇ ਇੱਥੇ ਸੀਵਰ ਨਹੀਂ ਚੱਲਦਾ ਪੀਣ ਦਾ ਪਾਣੀ ਨਹੀਂ ਹੈਗਾ ਗਲੀ ਦਾ ਹਾਲ ਦੇਖੋ ਸਟਰੀਟ ਲਾਈਟਾਂ ਨਹੀਂ ਹੈਗੀਆਂ ਮੇਰੀ ਪੈਨਸ਼ਨ ਨਹੀਂ ਲੱਗੀ ਮੇਰਾ ਕਾਰਡ ਨਹੀਂ ਲੱਗਾ ਸਾਡਾ ਸ਼ਗਨ ਦਾ ਚੈੱਕ ਨਹੀਂ ਆ ਮੌਕੇ 'ਚ ਅਫਸਰਾਂ ਨੂੰ ਕਿਹਾ ਤੁਹਾਡੇ ਮਸਲੇ ਹੱਲ ਕਰਦੇ ਸੀ ਇਹ ਫੇਰ ਇਹਨਾਂ ਝੂਠੇ ਛਾਸੇ ਸੇ ਅੱਪਾ ਆ ਗਏ ਘਰ ਘਰ ਨੌਕਰੀ ਬਣਾ ਬੈਠੇ ਪੰਜੇ ਦੇ 5 ਸਾਲ ਨਾ ਕੋਈ ਈਟ ਲੱਗੀ ਨਾ ਕੋਈ ਵਿਕਾਸ ਸਹੂਲਤਾ ਸਹੂਲਤਾ ਦਾ ਤਾਂ ਕੀ ਕਹੀਏ ਬਾਰੋ ਸਾਹਿਬ ਦੇ ਦਿੱਤੇ ਹੋਏ ਕਾੜ ਚੱਕੇ ਕੱਟਤੇ ਜਿਹੜੀ 30 ਕਿਲੋ ਕਣਕ ਦਿੰਦੇ ਸੀ ਕਿ 30 ਦਿਨ ਤੁਹਾਡੇ ਘਰ 'ਚ ਰੋਟੀ ਬਣ ਜਾਏ ਉਹਨੂੰ ਚੱਕੇ 15 ਕਿਲੋ ਕਰਤਾ 15 ਕਿਲੋ ਕਾੜ ਵੀ ਕੱਟੇ ਕਣਕ ਵੀ ਅੱਧੀ ਕਰਤੀ ਤੇ ਬਾਕੀ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਗਏ ਆਸ਼ੂ ਮੰਤਰੀ ਝੇਲ ਘਟ ਕੇ ਆਇਆ ਕਿਉਂਕਿ ਗਰੀਬ ਦਾ ਰਾਸ਼ਨ ਖਾ ਗਿਆ ਪੈਸੇ ਕਮਾ ਗਿਆ ਆ ਫਿਰ ਝੁੱਠੇ ਚਾੜੂ ਨੇ ਤਾਂ ਵਾ ਵਾ ਫੇੜਾ ਮਾਰਿਆ ਨਾ ਤੁਸੀਂ ਕਿਹਾ ਸੀ ਉੱਥੇ ਕਹਿੰਦਾ ਸੀ ਇੱਕ ਮੌਕਾ ਇੱਕ ਮੌਕਾ ਤਾਂ ਲੁਟੇਰੇ ਨੂੰ ਚਾਹੀਦਾ ਹੁੰਦਾ ਤੇ ਇੱਕ ਮੌਕੇ 'ਚ ਘਰ ਸਾਲ ਤਰ ਕੇ ਲੁਟੇਰਾ ਚੋਰ ਜਾਂਦਾ ਹੈਗਾ ਤੇ ਇਹਨੇ ਲੁਟੇਰੇਆਂ ਦਾ ਮੌਕਾ ਮਿਲਿਆ ਤੇ ਫਿਰ ਜਿਉਂ ਤੁਹਾਡੀ ਸਹੂਤਾ ਜੀ ਝਾੜੂ ਮਾਰਿਆ ਉਹ 15 ਕਿਲੋ ਕਣਕ ਨੂੰ 5 ਕਿਲੋ ਆਟਾ ਕੱਲ ਛੱਡਿਆ ਉਹ ਵੀ ਦੇਖੋ ਕਿੰਨੇ ਦਿਨ ਮਹਿਮਾਨ ਨੇ ਜੀ ਉਹ ਵੀ ਸਾਨੂੰ ਪਤਾ ਲੱਗਦਾ 2.5 ਸਾਲ ਪਏ ਨੇ ਸੋ 2.5 ਸਾਲਾਂ 'ਚ 15 ਕਿਲੋ ਕਣਕ ਨੂੰ 5 ਕਿਲੋ ਆਟੇ 'ਚ ਆ ਗਏ ਨਾ ਸ਼ਗਨ ਮਿਲਦੀ ਹੈ ਨਾ 2500 ਪੈਨਸ਼ਨ ਤਾਂ ਮਿਲਦਾ ਹੈਗਾ ਨਾ ਜਿਹੜਾ ਆਪਾਂ ਵਜੀਫੇ ਦਿੰਦੇ ਸੀ ਬੱਚਿਆਂ ਨੂੰ ਨਾ ਹੋ ਮਿਲਦਾ ਹੈ ਨਾ ਖੇਡਾ ਦਾ ਸਮਾਨ ਮਿਲਦਾ ਹੈ ਨਾ ਦਵਾਈਆਂ ਦੀ ਸਹੂਲਤ ਨਾ ਕੈਂਸਰ ਦੀ ਸਹੂਲਤ ਕੋਈ ਸਾਰੀ ਸਹੂਲਤਾਂ ਕਰ ਦਿੱਤੀਆਂ ਬੰਦ ਨਾ ਲਗਾਇਆ ਵਿਕਾਸ ਦੇ ਕਿਟ ਉਹ ਚੜਾਤਾ ਕਰਜ਼ਾ ਸਿਖਰੇ ਤਾਈ ਕਰਜ਼ਾ ਇੰਨਾ ਕਰਜ਼ਾ 50 ਸਾਲ ਚ ਨਹੀਂ ਚੜਿਆ ਸੀ ਤੇ ਜਿਹੜੇ ਸੌਂ ਖਾਂਦੇ ਸੀ ਕਿ ਨਸ਼ੇ ਖਤਮ ਕਰ ਦਾਂਗੇ 4 ਹਫ਼ਤਿਆਂ 'ਚ ਇਹ ਗਾਰੰਟੀ ਦਿੰਦੇ ਸੀ 10 ਦਿਨਾਂ 'ਚ ਤੇ ਫਿਰ 7 ਸਾਲ ਚ ਕਿੰਨੇ ਕਿ ਨਸ਼ੇ ਖਤਮ ਹੋ ਗਏ ਤੁਸੀਂ ਦੱਸੋ ਸਿਖਰਾਂ ਤਾਈਂ ਪਹੁੰਚੇ ਨੇ ਕਿ ਨਹੀਂ ਤੇ ਕੌਣ ਸਮੇਵਾਰ ਨੇ ਝੂਠਾ ਪੰਡੀ ਪ੍ਰਚਾਰ ਅਕਾਲੀ ਨਸ਼ੇ ਵੇਚਦੇ ਨੇ ਦੱਸੋ ਸਾਡੇ ਸਾਡੇ ਟਾਈਮ 'ਚ ਤੁਹਾਡੇ ਗਲੀ 'ਚ ਕਿਸੇ ਨੇ ਜੇ ਚਿੱਟੇ ਦਾ ਨਾਂ ਵੀ ਸੁਣਿਆ ਸੀ 10 ਸਾਲ ਪਹਿਲੇ ਨਹੀਂ ਨਹੀਂ ਜੀ 10 ਸਾਲ ਪਹਿਲੇ ਹੁੰਦਾ ਸੀ ਕੋਈ ਚੁੱਟਾ ਨਹੀਂ ਜੀ ਬਿਲਕੁਲ ਨਹੀਂ ਹੁੰਦਾ ਸੀ ਕਿਉਂਕਿ ਤਕੜੀ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹ 'ਚ ਧੱਕੀ ਸੀ ਇਹਨਾਂ ਦਾ ਆਸ਼ਾ ਫੜਦੀ ਸੀ ਤਾਂ ਕਿ ਤੁਹਾਡੇ ਗਲੀਆਂ ਤੱਕ ਬੱਚੇ ਤੱਕ ਨਾ ਪਹੁੰਚੇ

ਚਿੱਟੇ ਦੇ ਟੀਕੇ ਲਾ ਲਾ ਕੇ ਇਹ ਸਰਕਾਰ ਨੂੰ ਕੋਈ ਪਰਵਾਹ ਨਹੀਂ ਪੰਜਾਬ ਦੇ ਪੁੱਤ ਮਰਵਾ ਕੇ ਪੈਸੇ ਕਮਾਰੇ ਨੇ ਇਹ ਬਦਲਾਅ ਲਈ ਆਪਾਂ ਵੋਟਾਂ ਪਾਈਆਂ ਸੀਗਿਆ ਕਿਹੜਾ ਬਦਲਾਅ ਆਇਆ ਲੁੱਟਾ ਖੋਵਾ ਚੋਰੀਆਂ ਡਕੈਤੀਆਂ ਜਕੈਤੀਆ ਕਤਲ ਇਹ ਬਦਲਾਅ ਮੰਗੇ ਸੀ ਆਪਾਂ ਸਾਰੀ ਸਹੂਲਤਾਂ ਤਾਂ ਹੋ ਜਾਣ ਹਸਪਤਾਲ ਤੇ ਸਕੂਲ ਬਣਾਣ ਦੀ ਤਾਂ ਗਾਰੰਟੀ ਕਰਦੇ ਸੀ ਕਿਹੜਾ ਹਸਪਤਾਲ ਕਿਹੜਾ ਸਕੂਲ ਬਣਾਤਾ 2.5 ਸਾਲ ਚ ਦੱਸੋ ਮੈਨੂੰ ਜੇ ਸਕੂਲ ਦੇਖਣਾ ਹੈ जाओ मेरिटोरियल स्कूल देखो जो बना के गए गरीब लेके चौबीस बच्चा ने इस साल टॉप किया क्योंकि सिक्स मेरेटोरियल स्कूल चले हस्पताल देख लो जाओ एम्स देखो ये मोहन लाल क्लिनिक नस्पतल कहने की एमस न

ਕਰੀਬ ਦਾ ਫਾਇਦਾ ਹੋ ਰਿਹਾ ਕਾਂਗਰਸ ਕਹਿੰਦੀ ਸੀ ਧਰਨੇ ਲਾਵਾਂਗੇ ਦੇਖਦੇ ਬਣਾਉਂਦੀ ਕਿਵੇਂ ਬਣਾ ਵੀ ਦਿੱਤਾ ਤੇ ਤੁਹਾਨੂੰ ਸੂਤ ਵੀ ਦੇ ਦਿੱਤੀ ਆ ਸੈਂਟਰਲ ਯੂਨੀਵਰਸਿਟੀ ਦੇਖੋ ਉਹ ਜਾ ਕੇਓ ਬਟੇਡਾ ਰੈਫਾਇਨਰੀ ਦੇਖੋ ਵੱਡੇ ਵੱਡੇ ਕਾਰਖਾਨੇ ਕੀ ਆਏ ਨੇ ਆ ਸ਼ਤਾਬਦੀ ਜਿੱਥੇ ਸਿੱਧੀ ਟ੍ਰੇਨ ਦਿੱਲੀ ਨੂੰ ਚੱਲਦੀ ਸੀ ਟ੍ਰੇਨ ਵੀ ਚਲਾਤੀ ਹਵਾਈ ਜਹਾਜ਼ ਵੀ ਚਲਾਤਾ ਹੁਣ ਜਿੱਥੇ ਤੁਹਾਡੇ ਬੱਚੇ ਵੀ ਤੇ ਛੋਟੇ ਰਿਸ਼ਤੇਦਾਰ ਆਉਂਦੇ ਸੀ 10000 ਦੀ ਟੈਕਸੀ ਕਰਕੇ 6-7 ਘੰਟੇ ਚ ਧੱਕੇ ਖਾਂਦੇ ਹੋਏ ਇੱਥੇ ਪਹੁੰਚਦੇ ਸੀ ਹੁਣ 1700 ਦੀ ਟਿਕਟ ਨਾਲ ਘੰਟੇ ਚ ਦਿੱਲੀ ਪਹੁੰਚ ਜਾਂਦੇ ਨੇ ਸੋ ਕੰਮ ਕਰਨ ਵਾਲੀ ਸਰਕਾਰਾਂ ਚੰਗੀਆਂ ਨੇ ਕਿ ਝੂਠੇ ਕੱਲਾ ਮਾਰਨ ਦੇ ਚੁਟਕਲੇ ਇਸਲਾਮ ਵਲੇ